ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ Nav's Dream kitchen ਦੇ ਵਿੱਚ। ਅੱਜ ਆਪਾਂ ਘਰ ਵਿੱਚ ਹੀ ਜਿਹੜੇ ਨੇ ਬਹੁਤ ਟੇਸਟੀ ਸਪ੍ਰਿੰਗ ਰੋਲ ਬਣਾ ਕੇ ਤਿਆਰ ਕਰਾਂਗੇ। ਸਪ੍ਰਿੰਗ ਰੋਲ ਤਿਆਰ ਕਰਨ ਦੇ ਲਈ ਸਭ ਤੋਂ ਪਹਿਲਾਂ ਆਪਾਂ ਜਿਹੜੇ ਨੇ ਘਰ ਵਿੱਚ ਨਿਊਡਲਸ ਰੈਡੀ ਕਰਾਂਗੇ। ਨਿਊਡਲਸ ਨੂੰ ਬਣਾਉਣ ਦੇ ਲਈ ਆਪਾਂ ਜਿਹੜੇ ਨੇ ਕੁਝ ਸਬਜ਼ੀਆਂ ਦਾ ਯੂਜ਼ ਕਰਾਂਗੇ, ਜਿਵੇਂ ਕਿ ਗਾਜਰ, ਕੈਪਸਿਕਮ, ਕੈਬੇਜ ਹੋ ਗਈ। ਸਭ ਤੋਂ ਪਹਿਲਾਂ ਆਪਾਂ ਗਾਜਰ ਤੇ ਕੈਪਸਿਕਮ ਨੂੰ ਜਿਹੜਾ ਲੰਬਾ ਲੰਬਾ ਪਤਲਾ ਪਤਲਾ ਕੱਟਾਂਗੇ। ਇਹਨਾਂ ਨੂੰ ਆਪਾਂ ਕਿਊਬ ਸਾਈਜ਼ ਦੇ ਵਿੱਚ ਵੈਜਸ ਨੂੰ ਨਹੀਂ ਕੱਟਾਂਗੇ। ਮੈਂ ਇੱਥੇ ਕੁਝ ਪੀਸ ਗਾਜਰ ਦਾ ਤੇ ਕੁਝ ਕੈਪਸਿਕਮ ਦਾ ਲਿਆ ਹੋਇਆ। ਤੁਸੀਂ ਆਪਣੀ ਜ਼ਰੂਰਤ ਦੇ ਹਿਸਾਬ ਨਾਲ ਜਿਹੜੀ ਸਬਜ਼ੀਆਂ ਦੀ ਕੁਆਂਟੀਟੀ ਉਹ ਵੱਧ ਘੱਟ ਕਰ ਸਕਦੇ ਹੋ। ਗ੍ਰੀਨ ਕੈਪਸਿਕਮ ਦੇ ਨਾਲ ਮੈਂ ਥੋੜੀ ਜਿਹੀ ਯੈਲੋ ਕੈਪਸਿਕਮ ਯੂਜ਼ ਕਰ ਸਕਦੀ। ਜੇ ਤੁਹਾਡੇ ਕੋਲ ਯੈਲੋ ਕੈਪਸਿਕਮ ਨਾ ਹੋਵੇ ਤਾਂ ਤੁਸੀਂ ਇਸ ਨੂੰ ਸਕਿਪ ਵੀ ਕਰ ਸਕਦੇ ਹੋ। ਇਸ ਦੇ ਨਾਲ ਹੀ ਆਪਾਂ ਜਿਹੜਾ ਅਨੀਅਨ ਆ ਉਸ ਨੂੰ ਵੀ ਸਲਾਈਸਿਸ ਦੇ ਵਿੱਚ ਇਸੇ ਤਰੀਕੇ ਨਾਲ ਕੱਟ ਲਵਾਂਗੇ। ਇਹਨਾਂ ਸਾਰੀਆਂ ਸਬਜ਼ੀਆਂ ਤੋਂ ਬਾਅਦ ਲਾਸਟ ਵਿੱਚ ਆਪਾਂ ਜਿਹੜੀ ਨੇ ਕੈਬੇਜ ਨੂੰ ਕੱਟਾਂਗੇ। ਕੈਬੇਜ ਦਾ ਵੀ ਮੈਂ ਕੁਝ ਪੀਸ ਲਿਆ ਹੋਇਆ ਹੈ, ਉਸ ਨੂੰ ਵੀ ਆਪਾਂ ਪਤਲਾ ਪਤਲਾ ਕੱਟਣਾ ਹੈ। ਇਸ ਤਰੀਕੇ ਦੇ ਨਾਲ ਕੱਟਣ ਦੇ ਨਾਲ ਜਿਹੜੀਆਂ ਸਬਜ਼ੀਆਂ ਛੇਤੀ ਗਲ ਜਾਂਦੀਆਂ ਨੇ ਔਰ ਬਹੁਤ ਵਧੀਆ ਟੇਸਟ ਆਉਂਦਾ ਹੈ। ਇਦਾਂ ਰੈਡੀ ਕਰਨ ਦੇ ਨਾਲ ਇਹਨਾਂ ਦਾ ਨਾਰਮਲ ਬਾਜ਼ਾਰ ਵਰਗਾ ਟੇਸਟ ਆਊਗਾ। ਹੁਣ ਆਪਣੀਆਂ ਜਿਹੜੀਆਂ ਸਾਰੀਆਂ ਸਬਜ਼ੀਆਂ ਨੇ ਉਹ ਕੱਟ ਕੇ ਤਿਆਰ ਨੇ। ਇਹਨਾਂ ਨੂੰ ਆਪਾਂ ਇੱਕ ਪਲੇਟ ਦੇ ਵਿੱਚ ਕੱਟ ਲਵਾਂਗੇ। ਹੁਣ ਨਿਊਡਲਸ ਨੂੰ ਬੋਇਲ ਕਰਨ ਦੇ ਲਈ ਆਪਾਂ ਜਿਹੜਾ ਇੱਕ ਬਰਤਨ ਦੇ ਵਿੱਚ ਪਾਣੀ ਐਡ ਕਰਾਂਗੇ। ਆਪਾਂ ਖੁੱਲਾ ਬਰਤਨ ਲਵਾਂਗੇ ਇੱਥੇ, ਕਿਉਂਕਿ ਖੁੱਲੇ ਭਾਂਡੇ ਦੇ ਵਿੱਚ ਪਾਣੀ ਐਡ ਕਰਨ ਤੋਂ ਬਾਅਦ ਜਦੋਂ ਆਪਾਂ ਨਿਊਡਲ ਐਡ ਕਰਾਂਗੇ ਤਾਂ ਉਹ ਨਾਲ ਨਹੀਂ ਚਿਪਕਣਗੇ ਔਰ ਜਲਦੀ ਬੋਇਲ ਹੋਣਗੇ। ਆਪਣਾ ਪਾਣੀ ਗਰਮ ਹੋ ਚੁੱਕਾ ਸੀਗਾ। ਹੁਣ ਇਸ ਦੇ ਵਿੱਚ ਆਪਾਂ ਨਿਊਡਲਸ ਐਡ ਕੀਤੇ ਨੇ। ਤੁਸੀਂ ਆਪਣੇ ਮਨਪਸੰਦ ਦੇ ਕੋਈ ਵੀ ਨਿਊਡਲਸ ਲੈ ਸਕਦੇ ਹੋ। ਇਹਨਾਂ ਨੂੰ ਆਪਾਂ ਤੋੜਾਂਗੇ ਨਹੀਂ, ਇਸੇ ਤਰੀਕੇ ਨਾਲ ਹੀ ਐਡ ਕਰਾਂਗੇ। ਇਸੇ ਟੋਂਗ ਨਿਊਡਲ ਟੋਂਗ ਦੀ ਮਦਦ ਦੇ ਨਾਲ ਇਹਨਾਂ ਨੂੰ ਆਪਾਂ ਜਿਹੜੇ ਨੇ ਸੈਪਰੇਟ ਕਰਦੇ ਜਾਵਾਂਗੇ। ਤੁਸੀਂ ਦੇਖ ਸਕਦੇ ਹੋ ਆਪਣੇ ਜਿਹੜੇ ਨੂਡਲਸ ਆ ਉਹ ਬਹੁਤ ਵਧੀਆ ਸੈਪਰੇਟ ਹੋ ਰਹੇ ਨੇ। ਇਹਨਾਂ ਨੂੰ ਜਦੋਂ ਆਪਾਂ ਬੋਇਲ ਕਰਨੇ ਰੱਖਿਆ ਸੀਗਾ, ਉਦੋਂ ਇਹਨਾਂ ਦੇ ਵਿੱਚ ਇੱਕ ਚਮਚ ਦੇ ਕਰੀਬ ਆਪਾਂ ਪਾਣੀ ਐਡ ਕੀਤਾ ਸੀਗਾ। ਪਾਣੀ ਐਡ ਕਰਨ ਦੇ ਨਾਲ ਜਿਹੜੇ ਨੂਡਲਸ ਉਹ ਆਪਸ ਦੇ ਵਿੱਚ ਚਿਪਕਦੇ ਨਹੀਂ ਨੇ ਔਰ ਬਹੁਤ ਵਧੀਆ ਜਿਹੜੇ ਨੇ ਉਹ ਬੋਇਲ ਹੁੰਦੇ ਨੇ। ਸਿਰਫ ਇਹਨਾਂ ਨੂੰ ਬੋਇਲ ਹੋਣ ਦੇ ਲਈ ਚਾਰ ਤੋਂ ਪੰਜ ਮਿੰਟ ਲੱਗਦੇ ਨੇ ਔਰ ਪੰਜ ਮਿੰਟ ਤੱਕ ਆਪਣੇ ਜਿਹੜੇ ਨੂਡਲਸ ਆ ਉਹ ਵਧੀਆ ਤਰੀਕੇ ਨਾਲ ਬੋਇਲ ਹੋ ਚੁੱਕੇ ਨੇ। ਹੁਣ ਇਹਨਾਂ ਦਾ ਪਾਣੀ ਸੈਪਰੇਟ ਕਰਨ ਦੇ ਲਈ ਆਪਾਂ ਇੱਥੇ ਛੰਨੀ ਦਾ ਯੂਜ਼ ਕਰਾਂਗੇ।
ਛੰਨੀ ਦੇ ਵਿੱਚ ਆਪਾਂ ਸਾਰੇ ਨਿਊਡਲ ਜਿਹੜੇ ਨੇ ਉਹ ਬੋਇਲ ਕਰ ਲਓ ਬੋਇਲ ਕਰ ਲਏ ਸੀਗੇ। ਹੁਣ ਇਹਨਾਂ ਨੂੰ ਜਿਹੜਾ ਪਾਣੀ ਸੈਪਰੇਟ ਕਰਾਂਗੇ। ਜਦੋਂ ਆਪਾਂ ਗਰਮ ਪਾਣੀ ਸੈਪਰੇਟ ਕਰ ਲਿਆ, ਇਮੀਡੀਏਟਲੀ ਇਹਨਾਂ ਦੇ ਵਿੱਚ ਆਪਾਂ ਜਿਹੜਾ ਠੰਡੇ ਪਾਣੀ ਦੇ ਨਾਲ ਇਹਨਾਂ ਨੂੰ ਧੋ ਲਵਾਂਗੇ। ਪਾਣੀ ਜਮਾ ਆਪਣਾ ਠੰਡਾ ਨਾਰਮਲ ਟੂਟੀ ਵਾਲਾ ਹੋਣਾ ਚਾਹੀਦਾ, ਗਰਮ ਨਹੀਂ ਹੋਣਾ ਚਾਹੀਦਾ। ਟੈਪ ਵਾਟਰ ਨਾਲ ਨਿਊਡਲਸ ਧੋਣ ਤੋਂ ਬਾਅਦ ਇਹਨਾਂ ਨੂੰ ਆਪਾਂ ਸਾਈਡ ਤੇ ਰੱਖਾਂਗੇ। ਤੇ ਹੁਣ ਇੱਕ ਪੈਨ ਦੇ ਵਿੱਚ ਆਪਾਂ ਜਿਹੜਾ ਇੱਕ ਵੱਡੇ ਚਮਚ ਦੇ ਕਰੀਬ ਆਇਲ ਐਡ ਕੀਤਾ ਹੈ। ਜਦੋਂ ਆਪਣਾ ਆਇਲ ਜਿਹੜਾ ਵਧੀਆ ਤਰੀਕੇ ਦੇ ਨਾਲ ਗਰਮ ਹੋ ਜਾਏ, ਹੁਣ ਇਹਨਾਂ ਦੇ ਵਿੱਚ ਆਪਾਂ ਜਿਹੜੀਆਂ ਆਪਣੀਆਂ ਸਬਜ਼ੀਆਂ ਨੇ ਉਹਨਾਂ ਨੂੰ ਐਡ ਕਰਾਂਗੇ। ਸਬਜ਼ੀਆਂ ਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਅਨੀਅਨ ਤੇ ਕੈਪਸਿਕਮ ਲਈ ਹੈ। ਪਹਿਲਾਂ ਆਪਾਂ ਇਹਨਾਂ ਨੂੰ ਜਿਹੜਾ ਸੌਟੇ ਕਰਾਂਗੇ ਇੱਕ ਤੋਂ ਦੋ ਮਿੰਟ ਵਾਸਤੇ। ਇਸ ਤਰੀਕੇ ਨਾਲ ਇਹਨਾਂ ਨੂੰ ਵਿੱਚੋਂ ਵਿੱਚ ਹਿਲਾਉਂਦੇ ਹੋਏ ਪਕਾਉਂਦੇ ਜਾਵਾਂਗੇ ਆਪਾਂ ਦੋ ਮਿੰਟ ਵਾਸਤੇ। ਇਹਨਾਂ ਸਬਜ਼ੀਆਂ ਨੂੰ ਆਪਾਂ ਬਹੁਤ ਜ਼ਿਆਦਾ ਨਹੀਂ ਪਕਾਉਣਾ, ਇਹਨਾਂ ਦੇ ਵਿੱਚ ਥੋੜ੍ਹਾ ਥੋੜ੍ਹਾ ਕੱਚਾਪਨ ਜਿਹਾ ਆਪਾਂ ਰਹਿਣ ਦੇਵਾਂਗੇ, ਕਿਉਂਕਿ ਆਪਾਂ ਜਿਹੜੇ ਇਹਨਾਂ ਨੂੰ ਸਪਰਿੰਗ ਰੋਲ ਦੇ ਵਿੱਚ ਐਡ ਕਰਨਾ ਹੈ, ਇਸ ਕਰਕੇ ਇਹਨਾਂ ਨੂੰ ਫਰਾਈ ਹੁੰਦੇ ਸਮੇਂ ਵੀ ਇਹ ਸਬਜ਼ੀਆਂ ਜਿਹੜੀਆਂ ਨੇ ਉਹ ਪੱਕ ਜਾਣਗੀਆਂ। ਹੁਣ ਇਹਨਾਂ ਦੇ ਵਿੱਚ ਬਚੀਆਂ ਹੋਈਆਂ ਆਪਣੀਆਂ ਗਾਜਰਾਂ ਤੇ ਕੈਪਸਿਕਮ ਜਿਹੜੀ ਹੈ ਉਹ ਐਡ ਕਰਾਂਗੇ, ਸੌਰੀ ਕੈਬੇਜ ਐਡ ਕਰਾਂਗੇ। ਨਾਲ ਹੀ ਇਸ ਦੇ ਇੱਕ ਚਮਚ ਦੇ ਕਰੀਬ ਆਪਾਂ ਸੋਇਆ ਸੌਸ ਐਡ ਕੀਤਾ ਹੈ। ਅੱਜ ਆਪਾਂ ਜਿਹੜੇ ਸਪਰਿੰਗ ਰੋਲ ਆ ਉਹ ਨਿਊਡਲਸ ਦੀ ਫਿਲਿੰਗ ਨਾਲ ਬਣਾਵਾਂਗੇ। ਨੈਕਸਟ ਵੀਡੀਓ ਦੇ ਵਿੱਚ ਆਪਾਂ ਜਿਹੜੇ ਨੇ ਸਿਰਫ ਵੈਜਿਸ ਦੀ ਫਿਲਿੰਗ ਨਾਲ ਬਣਾ ਕੇ ਤਿਆਰ ਕਰਾਂਗੇ। ਪਹਿਲਾਂ ਤੁਸੀਂ ਇਸ ਰੈਸਪੀ ਨੂੰ ਜਿਹੜਾ ਉਹ ਬਹੁਤ ਹੀ ਧਿਆਨ ਨਾਲ ਬਣਾਇਓ ਔਰ ਮੈਨੂੰ ਟਰਾਈ ਕਰਕੇ ਦੱਸਿਓ ਕਿ ਤੁਹਾਨੂੰ ਇਹ ਰੈਸਪੀ ਕਿਵੇਂ ਲੱਗੀ। ਫਿਰ ਆਪਾਂ ਜਿਹੜੀ ਹੈ ਇਸ ਦੀ ਦੂਸਰੀ ਰੈਸਪੀ ਜ਼ਰੂਰ ਤਿਆਰ ਕਰਾਂਗੇ। ਹੁਣ ਇਹਨਾਂ ਦੇ ਵਿੱਚ ਆਪਾਂ ਇੱਕ ਚਮਚ ਦੇ ਕਰੀਬ ਨਮਕ ਐਡ ਕੀਤਾ ਸੀਗਾ। ਇਸ ਦੇ ਵਿੱਚ ਆਪਾਂ ਥੋੜ੍ਹਾ ਜਿਹਾ ਅੱਧਾ ਚਮਚ ਦੇ ਕਰੀਬ ਪਹਿਲਾਂ ਜੀਰਾ ਤੇ ਜਿਹੜਾ ਧਨੀਆ ਪਾਊਡਰ ਸੀਗਾ ਉਹਨਾਂ ਨੂੰ ਭੁੰਨ ਲਿਆ ਸੀਗਾ। ਉਹਨਾਂ ਨੂੰ ਭੁੰਨਣ ਤੋਂ ਬਾਅਦ ਉਹਨਾਂ ਦਾ ਜਿਹੜਾ ਪਾਊਡਰ ਬਣਾ ਕੇ ਇਸ ਦੇ ਵਿੱਚ ਐਡ ਕੀਤਾ ਹੈ। ਨਾਲ ਹੀ ਇਸ ਦੇ ਆਪਾਂ ਰੈੱਡ ਚਿੱਲੀ ਪਾਊਡਰ ਐਡ ਕੀਤਾ ਹੈ। ਥੋੜ੍ਹਾ ਜਿਹਾ ਇਸ ਦੇ ਵਿੱਚ ਆਪਣੀ ਔਰਗੈਨੋ ਚਿੱਲੀ ਫਲੇਕਸ ਤੇ ਨਾਲ ਹੀ ਇਸ ਤੇ ਆਪਾਂ ਜਿਹੜੀ ਹੈ ਬਲੈਕ ਪੈਪਰ ਐਡ ਕੀਤੀ ਹੈ।
ਹੁਣ ਇਹਨਾਂ ਸਾਰੇ ਮਸਾਲਿਆਂ ਨੂੰ ਇਸੇ ਤਰੀਕੇ ਆਪਾਂ ਮਿਕਸ ਕਰਾਂਗੇ। ਤੁਸੀਂ ਦੇਖ ਸਕਦੇ ਹੋ ਆਪਣੇ ਜਿਹੜੇ ਵੈਜਿਸ ਆ ਉਹ ਬਹੁਤ ਵਧੀਆ ਫਰਾਈ ਹੋ ਕੇ ਤਿਆਰ ਹੋ ਚੁੱਕੀਆਂ ਨੇ। ਹੁਣ ਇਹਨਾਂ ਦੇ ਵਿੱਚ ਆਪਾਂ ਜਿਹੜੇ ਆਪਣੇ ਨੂਡਲਸ ਆ ਉਹਨਾਂ ਨੂੰ ਐਡ ਕਰਾਂਗੇ। ਹੁਣ ਆਪਣੇ ਨੂਡਲਸ ਨੂੰ ਆਪਾਂ ਸਬਜ਼ੀਆਂ ਦੇ ਨਾਲ ਮਿਕਸ ਕਰਾਂਗੇ ਔਰ ਲਾਸਟ ਇਹਨਾਂ ਦੇ ਵਿੱਚ ਆਪਣੀ ਜਿਹੜੀ ਹੈ ਸੀਜ਼ਨਿੰਗ ਐਡ ਕਰਾਂਗੇ, ਜਿਹੜੀ ਆਪਾਂ ਨੂੰ ਨੂਡਲਸ ਦੇ ਨਾਲ ਮਿਲਦੀ ਹੈ। ਦੋ ਪੈਕੇਟ ਆਪਾਂ ਜਿਹੜੇ ਨੇ ਸੀਜ਼ਨਿੰਗ ਦੇ ਐਡ ਕੀਤੇ ਨੇ। ਸੀਜ਼ਨਿੰਗ ਐਡ ਕਰਨ ਤੋਂ ਬਾਅਦ ਸਿਰਫ ਆਪਾਂ ਇਸ ਨੂੰ ਇੱਕ ਤੋਂ ਦੋ ਮਿੰਟ ਵਾਸਤੇ ਹੋਰ ਕੁੱਕ ਕਰਾਂਗੇ ਔਰ ਆਪਣੇ ਜਿਹੜੇ ਸਪਰਿੰਗ ਰੋਲ ਦੀ ਫਿਲਿੰਗ ਵਾਸਤੇ ਨੂਡਲਸ ਨੇ ਬਿਲਕੁਲ ਤਿਆਰ ਨੇ। ਲਾਸਟ ਤੇ ਆਪਣੀ ਬਚੀ ਹੋਈ ਜਿਹੜੀ ਹੈ ਸੋਇਆ ਸੌਸ ਉਸ ਨੂੰ ਐਡ ਕਰਾਂਗੇ। ਆਪਣੇ ਜਿਹੜੇ ਨੂਡਲਸ ਨੇ ਉਹ ਤਿਆਰ ਨੇ। ਹੁਣ ਇਹਨਾਂ ਦੇ ਟੇਸਟ ਨੂੰ ਡਬਲ ਕਰਨ ਵਾਸਤੇ ਇਹਨਾਂ ਦੇ ਵਿੱਚ ਆਪਾਂ ਜਿਹੜੀ ਹੈ tomato ketchup, tandoori sauce add ਕਰਾਂਗੇ, ਨਾਲ ਹੀ ਇਸਦੇ ਆਪਾਂ ਥੋੜ੍ਹੀ ਜਿਹੀ ਸੋਇਆ ਸੌਸ ਐਡ ਕਰਾਂਗੇ। ਤਿੰਨੋਂ ਸੌਸਾਂ ਆਪਣੀਆਂ ਜਿਹੜੀਆਂ ਨੇ ਆਪਾਂ ਐਡ ਕਰ ਚੁੱਕੇ ਹਾਂ। ਹੁਣ ਇਹਨਾਂ ਨੂੰ ਮਿਕਸ ਕਰਾਂਗੇ ਕਿਉਂਕਿ ਇਹਨਾਂ ਸੌਸ ਦੇ ਨਾਲ ਇਹਨਾਂ ਦਾ ਟੇਸਟ ਜਿਹੜਾ ਉਹ ਡਬਲ ਹੋ ਜਾਊਗਾ ਔਰ ਸਪਰਿੰਗ ਰੋਲ ਵਿੱਚ ਇਹਨਾਂ ਦੀ ਇਸ ਤਰੀਕੇ ਨਾਲ ਹੀ ਇਹਨਾਂ ਦੀ ਫਿਲਿੰਗ ਜਿਹੜੀ ਉਹ ਰੈਡੀ ਹੁੰਦੀ ਨੇ। ਹੁਣ ਇਹਨਾਂ ਨੂਡਲਸ ਨੂੰ ਆਪਾਂ ਇੱਕ ਬਾਉਲ ਦੇ ਵਿੱਚ ਕੱਢ ਲਵਾਂਗੇ। ਤੁਸੀਂ ਦੇਖ ਸਕਦੇ ਹੋ ਆਪਣੇ ਜਿਹੜੇ ਨੂਡਲਸ ਆ ਕਿੰਨੇ ਵਧੀਆ ਬਣ ਕੇ ਤਿਆਰ ਹੋ ਚੁੱਕੇ ਨੇ। ਲਾਸਟ ਇਸ ਦੇ ਵਿੱਚ ਆਪਾਂ ਕੁਝ ਉਬਲੇ ਹੋਏ ਆਪਣੇ ਜਿਹੜੇ ਕੌਰਨ ਸੀਗੇ ਉਹਨਾਂ ਨੂੰ ਐਡ ਕੀਤਾ। ਕੌਰਨ ਚਾਹੋ ਤਾਂ ਤੁਸੀਂ ਸਕਿਪ ਵੀ ਕਰ ਸਕਦੇ ਹੋ। ਹੁਣ ਇੱਥੇ ਆਪਾਂ ਸਪਰਿੰਗ ਰੋਲ ਸ਼ੀਟ ਦਾ ਯੂਜ਼ ਕਰਾਂਗੇ। ਮੈਂ ਇੱਥੇ ਮਾਰਕੀਟ ਵਾਲੀ ਸਪਰਿੰਗ ਰੋਲ ਸ਼ੀਟਸ ਦਾ ਯੂਜ਼ ਕਰ ਸਕਦੀ ਹਾਂ।
ਇੱਕ ਸਾਈਡ ਤੇ ਆਪਾਂ ਜਿਹੜੇ ਨੇ ਨੂਡਲਸ ਦੀ ਫਿਲਿੰਗ ਰੱਖੀ ਹੈ। ਪਹਿਲਾਂ ਆਪਾਂ ਇਸ ਦੇ ਉੱਪਰ ਮੈਦਾ ਲਗਾਵਾਂਗੇ, ਫਿਰ ਇਸ ਦੀ ਜਿਹੜੀ ਫਿਲਿੰਗ ਆ ਉਹ ਰੱਖਾਂਗੇ। ਇੱਥੇ ਆਪਾਂ ਇੱਕ ਚਮਚ ਦੇ ਕਰੀਬ ਜਿਹੜਾ ਮੈਦਾ ਲਿਆ ਸੀਗਾ ਤੇ ਉਸ ਦੇ ਵਿੱਚ ਦੋ ਚਮਚ ਦੇ ਕਰੀਬ ਆਪਾਂ ਪਾਣੀ ਐਡ ਕੀਤਾ ਸੀ। ਪਾਣੀ ਐਡ ਕਰਨ ਤੋਂ ਬਾਅਦ 'ਚ ਆਪਾਂ ਜਿਹੜਾ ਇਹਨਾਂ ਦਾ ਮਿਕਸਚਰ ਰੈਡੀ ਕੀਤਾ ਸੀ। ਪਹਿਲਾਂ ਆਪਾਂ ਇਹਨਾਂ ਦੀ ਫਿਲਿੰਗ ਰੈਡੀ ਕਰਾਂਗੇ, ਫਿਰ ਆਪਾਂ ਜਿਹੜੇ ਇਸ ਦੇ ਵਿੱਚ ਨੂਡਲਸ ਐਡ ਕੀਤੇ ਨੇ। ਸਾਈਡਾਂ ਤੇ ਆਪਾਂ ਜਿਹੜਾ ਹੈ ਸਾਰਾ ਆਪਣਾ ਬੈਟਰ ਆ ਉਹ ਰੈਡੀ ਕਰਤਾ ਸੀਗਾ। ਹੁਣ ਇਸ ਦੇ ਵਿੱਚ ਆਪਾਂ ਫਿਲਿੰਗ ਭਰਾਂਗੇ। ਇੱਕ ਸਾਈਡ ਤੇ ਹੀ ਆਪਾਂ ਫਿਲਿੰਗ ਰੱਖਾਂਗੇ, ਸਾਰੇ ਦੇ ਵਿੱਚ ਆਪਾਂ ਫਿਲਿੰਗ ਜਿਹੜੀ ਉਹ ਨਹੀਂ ਰੱਖਾਂਗੇ। ਔਰ ਇਸ ਤਰੀਕੇ ਇਹਨਾਂ ਨੂੰ ਆਪਣੇ ਫਿੰਗਰਸ ਦੀ ਮਦਦ ਨਾਲ ਅੰਦਰ ਵੱਲ ਦਬਾਉਂਦੇ ਜਾਵਾਂਗੇ ਔਰ ਇਹ ਬਹੁਤ ਹੀ ਵਧੀਆ ਜਿਹੜੇ ਨੇ ਆਸਾਨੀ ਦੇ ਨਾਲ ਚਿਪਕ ਜਾਂਦੇ ਨੇ ਔਰ ਆਪਣਾ ਜਿਹੜਾ ਮਿਕਸਰ ਉਹ ਬਾਹਰ ਨਹੀਂ ਆਉਂਦਾ। ਜੇ ਤੁਸੀਂ ਚਾਹੋ ਤਾਂ ਇਸ ਤਰੀਕੇ ਨਾਲ ਨੂੰ ਫੋਲਡ ਵੀ ਕਰ ਸਕਦੇ ਹੋ। ਵੈਸੇ ਮੋਸਟਲੀ ਇਹਨਾਂ ਨੂੰ ਆਪਾਂ ਇਸ ਤਰੀਕੇ ਨਾਲ ਹੀ ਜਿਹੜੇ ਆ ਜਦੋਂ ਆਪਾਂ ਸੀਲ ਕੀਤਾ ਸੀਗਾ ਤਾਂ ਉਹ ਵਧੀਆ ਰਹਿੰਦੇ ਨੇ। ਦੂਸਰੀ ਸਾਈਡ ਤੇ ਆਪਾਂ ਜਿਹੜਾ ਆਪਣਾ ਤੇਲ ਸੀਗਾ ਉਸਨੂੰ ਗਰਮ ਹੋਣ ਵਾਸਤੇ ਰੱਖਿਆ। ਆਪਣਾ ਤੇਲ ਗਰਮ ਹੋ ਚੁੱਕਾ ਹੈ। ਹੁਣ ਇਸ ਦੇ ਵਿੱਚ ਆਪਣੇ ਫਿਲਿੰਗ ਕੀਤੇ ਹੋਏ ਜਿਹੜੇ ਸਪਰਿੰਗ ਰੋਲ ਆ ਉਹ ਐਡ ਕਰਾਂਗੇ। ਤੁਸੀਂ ਦੇਖ ਸਕਦੇ ਹੋ ਆਪਣੀ ਜਿਹੜੀ ਫਿਲਿੰਗ ਆ ਸਪਰਿੰਗ ਰੋਲ ਦੀ ਉਹ ਬਾਹਰ ਨਹੀਂ ਨਿਕਲੀ। ਇਸੇ ਤਰੀਕੇ ਦੇ ਨਾਲ ਹੀ ਇੱਦਾਂ ਆਪਾਂ ਮੈਦਾ ਲਗਾ ਕੇ ਇਹਨਾਂ ਨੂੰ ਤਿਆਰ ਕਰਾਂਗੇ ਤਾਂ ਸਟਫਿੰਗ ਆਪਣੀ ਬਾਹਰ ਨਹੀਂ ਨਿਕਲੂਗੀ। ਇਹਨਾਂ ਨੂੰ ਆਪਾਂ ਗੋਲਡਨ ਬਰਾਊਨ ਹੋਣ ਤੱਕ ਜਿਹੜਾ ਉਹ ਪਕਾਵਾਂਗੇ। ਵਿੱਚ ਵਿੱਚ ਇਹਨਾਂ ਨੂੰ ਜ਼ਰਾ ਜ਼ਰਾ ਆਪਾਂ ਹਿਲਾਉਂਦੇ ਜਾਵਾਂਗੇ ਤਾਂ ਜੋ ਆਪਾਂ ਨੂੰ ਇਹਨਾਂ ਦਾ ਕਲਰ ਵਗੈਰਾ ਉਹ ਵਧੀਆ ਵਿਜ਼ੀਬਲ ਹੋ ਜਾਏ ਔਰ ਇਹ ਜਲਣ ਨਾ। ਇਹਨਾਂ ਨੂੰ ਬਹੁਤ ਹੀ ਧਿਆਨ ਨਾਲ ਬਣਾਉਣਾ ਪੈਂਦਾ ਹੈ। ਤੁਸੀਂ ਦੇਖ ਸਕਦੇ ਹੋ ਇਹਨਾਂ ਦਾ ਜਿਹੜਾ ਕਲਰ ਆ ਉਹ ਚੇਂਜ ਹੋਣਾ ਸ਼ੁਰੂ ਹੋ ਗਿਆ ਹੈ। ਸਿਰਫ ਇੱਕ ਦੋ ਮਿੰਟ ਤੱਕ ਇਹ ਬਣ ਕੇ ਜਿਹੜੇ ਨੇ ਉਹ ਰੈਡੀ ਨੇ।
ਚਮਚ ਦੀ ਮਦਦ ਨਾਲ ਥੋੜਾ ਥੋੜਾ ਇਹਨਾਂ ਦੇ ਉੱਪਰ ਆਪਾਂ ਤੇਲ ਪਾਵਾਂਗੇ ਤਾਂ ਜੋ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਕੱਚਾਪਨ ਉਹ ਨਾ ਰਹੇ। ਤੁਸੀਂ ਦੇਖ ਸਕਦੇ ਹੋ, ਆਪਣੇ ਜਿਹੜੇ ਸਪਰਿੰਗ ਰੋਲ ਬਹੁਤ ਵਧੀਆ ਗੋਲਡਨ ਹੋ ਚੁੱਕੇ ਨੇ। ਹੁਣ ਇਹਨਾਂ ਨੂੰ ਆਪਾਂ ਜਿਹੜਾ ਬਾਹਰ ਕੱਢ ਲਵਾਂਗੇ। ਬਚੇ ਹੋਏ ਸਪਰਿੰਗ ਰੋਲ ਵੀ ਇਸੇ ਤਰੀਕੇ ਦੇ ਨਾਲ ਹੀ ਆਪਾਂ ਰੈਡੀ ਕਰਾਂਗੇ। ਇੱਕ ਨੂੰ ਮੈਂ ਤੁਹਾਨੂੰ ਜਿਹੜਾ ਉਹ ਕੱਟ ਕੇ ਵੀ ਦਿਖਾਉਂਗੀ। ਇਸ ਦੇ ਵਿੱਚ ਮੈਂ ਚੀਜ਼ ਵੀ ਐਡ ਕੀਤਾ ਸੀ, ਤੁਸੀਂ ਦੇਖ ਸਕਦੇ ਹੋ।